ਹੋਰ ਜੀਜੂ ਲੱਗਿਆ
ਮੇਰਾ ਨੀ ਜੀ
ਹੂੰ
ਮੈਂ ਤਾਂ ਐਵੇਂ ਡਾਮਾ ਡੋਲ ਜੀ ਹੋਈ ਫਿਰਦੀ ਹਾਂ।
ਆ ਕਹਿੰਦਾ ਮੈਂ ਕਤੂਰੇ ਦੇਖਣੇ ਆ ਨੂਰੀ ਦੇ ਨਿੱਕੇ ਨਿੱਕੇ ਬੇਬੀ ਕੂਰੇ ਆ ਦੇ ਨਿੱਕੇ ਨਿੱਕੇ ਬੇਬੀ ਕੂਰੇ ਆਹ ਤੇ ਆਹ ਤੇ ਨੂਰੀ ਇਹਦੇ ਕਤੂਰੇ ਆ ਇਹ
ਇਹ ਉੱਠ ਮੈਂ ਉਹਨੂੰ ਬਥੇਰਾ ਕਹਿੰਦੀ ਭੈਣੇ ਮੈਂ ਹੁਣ ਕਿੱਥੇ ਰੱਖ ਦਿਆਂ ਫਿਰ ਇਹਨੂੰ ਜਦੋਂ ਹਟਦਾ ਨੀਗਾ
ਆਹੋ ਲੋਕ ਲੱਗ ਜਾਣਾ ਫੋਨ ਨੂੰ
ਬਥੇਰਾ ਕਹਿ ਕੇ ਹੰਭ ਜਾਨੀ ਆ ਆ ਮੈਨੂੰ ਕਹੂਗਾ ਤੈਨੂੰ ਹੁਣ ਪਤਾ ਲੱਗ ਗਿਆ ਮੈਂ ਕਿਹਾ ਹਾਂ ਮੈਨੂੰ ਤਾਂ ਪਤਾ ਮੈਂ ਚੱਕਣ ਦਾ ਪਤਾ ਸਾਰਾ ਪਤਾ ਮੈਂ ਕਿਹਾ ਮੈਨੂੰ ਤਾਂ ਹੁਣ ਮੈਂ ਤੂੰ ਨਾ ਛੇੜਿਆ ਕਰ ਫੇਰ ਕੱਲ ਇਹਨੇ
ਹਾਂ ਹਾਂ
ਬਿੱਲ ਵੱਜ ਗਈ।
ਇੰਦਰਜੀਤ ਨੂੰ ਲਾ ਲਿਆ ਨੰਬਰ ਵੇਖ ਕੇ ਲਾ ਕੇ ਉਧਰ ਤੇਰਾ ਮਾਮਾ ਗਿਆਨੀ ਬਥੇਰਾ ਦੱਸਦਾ ਇਹਨੂੰ ਗਿਆਨੀ ਬਥੇਰਾ ਦੱਸਦਾ ਤੇਰਾ ਮਾਮਾ ਫੋਨ ਤੇ ਬਾਈ ਐਂ ਕਰ ਬਾਈ ਇੱਥੋਂ ਐਂ ਕਰ ਬਾਈ ਐਂ ਕਰ ਉਹ ਵੀ ਦੱਸਦਾ ਬਥੇਰਾ ਤੇਰਾ
ਹਾਂ ਹਾਂ ਹੂੰ ਉਹ ਲੋਕ ਨਾ ਲਾ ਲਈ ਫੋਨ ਨੂੰ
ਅੱਗੇ ਵਾਂਗੂ ਹੋਣਾ ਫਿਰ ਬੈਟਰੀ ਫੁੱਲ ਜਾਣੀ ਉਹਦੀ।
ਹੈਂ
ਨਾ ਨੀ ਗਾ ਮੈਂ ਬਥੇਰਾ ਕਹਿ ਕੇ ਹੰਬ ਜਾਨੀ ਆਂ। ਰਾਤ ਉਹ ਮਾਰੇ ਲਾ ਕੇ ਬੈੱਡ ਤੇ ਸਿੱਟਤਾ ਮਾਂ ਚੱਲ ਪਿਆ ਰਹਿਣ ਦੇ ਮਾਂ ਜਾ ਪਿਆ ਰਹਿਣ ਦੇ ਮਾਂ ਮੈਂ ਫਿਰ ਸੌਂ ਗਈ ਫਿਰ
ਹੂੰ ਓਏ ਇਹਨੂੰ ਆਹ ਦਿਖਾ ਦੇ ਮੰਮੀ ਇਹਨੂੰ
ਪਿਆ
ਆ ਦੇ ਆ ਦੇ ਨਾਨੀ ਨੂੰ ਨਾਨੀ ਨੂੰ।
ਆਹ ਕਹਿੰਦਾ ਆਹ ਕਹਿੰਦਾ ਮੈਂ ਕਤੂਰੇ ਦੇਖਣੇ ਆ ਨੂਰੀ ਦੇ
ਮੇਰੇ ਉਦੋਂ ਦੋ ਵਾਰ ਸਾਇਲੈਂਟ ਤੇ ਹੋਣਾ ਫਿਰ।
ਹਾਂ ਸਵੇਰੇ ਹੀ ਮੈਂ ਲਾਇਆ ਸੀ।
ਆਹੋ ਉਦੋਂ ਵੀ ਬੰਦ ਹੋਊਗਾ ਇੱਕ ਉਦੋਂ ਸੀ ਮੈਂ ਟਾਂਡ ਤੇ ਚੜਾਤਾ ਮੈਨੂੰ ਇਹਨੇ
ਕਿਉਂ ਟਾਂਟ ਤੇ ਕੀ ਕਰਨ ਗਈ ਸੀ
ਟਾਂਡ ਤੇ ਚੜਾਤਾ ਰੋਜ਼ ਲੜ ਪੈਂਦਾ ਮੈਂ ਪਾਥੀਆਂ ਨਹੀਂ ਲਾਉਂਦੀ ਪਾਥੀਆਂ ਨਹੀਂ ਲਾਉਂਦੀ ਅੱਜ ਮੈਂ ਟਾਂਡ ਤੇ ਚੜਾਤਾ ਸਾਜਰੇ ਜਾ ਗੁਰਦਾਰੇ ਆਈ ਆਉਂਦੀ ਨੂੰ ਟਾਂਡ ਤੇ ਚੜਾਤਾ ਫੇਰ ਕਹਿੰਦਾ ਰੋਟੀ ਹਜੇ ਨਹੀਂ ਲਾਉਣੀ ਰੋਟੀ ਬਣਾ ਫੇਰ ਲਾਉਣੀ ਪਹਿਲਾਂ ਪਾਥੀਆਂ ਲਾ
ਹਾਂ ਹਾਂ ਹੂੰ ਫਿਰ ਪਾਥੀਆਂ ਲਾਈਆਂ ਦਾ ਤੋਂ
ਕਾ ਲਾਤੀਆਂ ਸਾਰੀਆਂ ਦਿਖਾ
ਹੂੰ ਹੂੰ
ਦਿਖਾ
ਉਹ ਨਾਨੀ ਨੂੰ ਕਾ ਕਤੂਰੇ ਦਾ ਦਿਖਾ ਦੇ ਬਹੂ ਬਹੂ ਦੇ
ਅੱਗੇ ਸਾਰੀਆਂ ਉਤਰੀ ਨੇ ਕੱਢੀਆਂ ਕੋਠੇ ਤੇ ਪਈਆਂ
ਹੂੰ
ਹੁਣ ਚੱਲੀ ਬਾਹਰ ਦਿਖਾਣ ਤੈਨੂੰ ਪਾਤੀਆਂ।
ਅਜੇ ਤਾਂ ਅੱਧੀਆਂ ਹੀ ਲਾਈਆਂ ਦੋ ਤਿੰਨ ਬੋਰੀਆਂ ਰੋਜ਼ ਲਾ ਲੈਂਦਾ ਬਸ ਉਹਦੀ ਕਹੂਗਾ ਇਹ ਲਾ ਹੁਣੇ ਹੀ ਲਾ ਅੱਜ ਮੈਨੂੰ ਕਹਿੰਦਾ ਚੜ ਕੋਠੇ ਤੇ ਆਉਂਦਾ ਇਹ ਤੇ ਪ- ਟਾਂਡ ਤੇ ਮੈਂ ਕਿਹਾ ਜੇ ਮੈਂ ਡਿੱਗ ਪਈ ਨਾ ਇਹ ਵੇਖ ਲਈ ਫਿਰ ਹੱਡੀ ਹੱਡੀ ਬਚਣੀ ਨੀ ਗੀ ਫੇਰ ਨਾ ਆਖੀ ਤੂੰ ਫੇਰ ਕਹੂਗਾ ਕੁਛ ਨਹੀਂ ਹੁੰਦਾ ਨਹੀਂ ਡਿੱਗਦੀ ਨਹੀਂ ਡਿੱਗਦੀ ਹੂੰ ਹੂੰ
ਹੈਂ? ਹੂੰ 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 ਹੂੰ
ਹੁਣ ਦਿਖਾਉ ਤੈਨੂੰ
ਹੂੰ
ਹਾਂ ਹੁਣ ਪਾਥੀਆਂ ਦਿਖਾਏਗੀ ਬਾਹਰਲੇ ਘਰ।
ਪਾਤੀਆਂ।
ਹਾਂ ਹੁਣ ਬਾਹਰਲੇ ਘਰੇ ਆ ਗਈ ਹੁਣ ਪਾਥੀਆਂ ਦਿਖਾਉਂਦੀ ਆ ਓਏ ਮੇਰਾ ਕੁੱਜਾ ਵੀ ਟੇਢਾ ਹੋਇਆ ਪਿਆ ਦਾਲ ਵਾਲਾ ਲੈ
ਹੂੰ ਉਹ ਦਾਲ ਦਾ ਕੁੱਜਾ ਟੇਢਾ ਹੋ ਗਿਆ ਨਾਨੀ ਦਾ
ਉਹ ਨੋਜੀ ਨੋਜੀ ਆ ਗਿਆ ਨੋਜੀ ਆ ਗਿਆ ਸਾਫ਼ ਕਰਦਾ।
ਨਹੀਂ ਕੁੱਜਾ ਵੇ ਮੈਂ ਮ- ਪਾਣੀ ਲਿਆਵਾਂ ਪਹਿਲਾਂ ਪਾਣੀ ਲੈ ਹਾਏ ਹਾਏ ਮੈਂ ਤਾਂ ਦੇਖਿਆ ਹੀ ਨਹੀਂਗਾ ਪਾਣੀ ਵੀ ਮੁੱਕ ਗਿਆ ਮੇਰਾ, ਦਾਲ 'ਚ ਵੀ ਪਾਣੀ ਮੁੱਕ ਗਿਆ ਕੁੰਜੇ 'ਚ ਉਹਦੇ ਤਾਂ ਹਾਏ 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 ਅੱਗ ਨਿਕਲ ਜੂਗੀ
ਕੀ ਹੋ ਗਿਆ
ਮੱਚ ਗਈ ਅੱਗ।
ਦਾਲ ਰੁੱਝਦੀ ਉਹਦੀ ਹੂੰ
ਦਾਲ ਤਾਂ ਫਿਰ ਮੱਚ ਗਈ ਹੋਣੀ ਆ
ਨਹੀਂ ਨਹੀਂ ਮੱਛੀ ਤਾਂ ਨਹੀਂ ਹਜੇ ਹੈ ਮੱਛੀ ਤਾਂ ਨਹੀਂ ਮੱਛੀ ਤਾਂ ਨਹੀਂ ਹਜੇ ਹੋਰ ਹਾਰੇ ਚ ਦਾਲ ਧਰੀ ਸੀ ਅੱਜ ਮੈਂ ਮੈਂ ਕਿਹਾ ਰੋਜ਼ ਹੀ ਅੱਲ ਲੱਗੀ ਸੀ ਅੱਲ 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 ਤੋੜ ਕੇ ਕੱਲ ਅੱਧੀ ਅੱਲ ਅੱਜ ਮੈਂ ਤੋੜ- ਅੱਲ ਲੱਗੀ ਸੀ ਅੱਲ ਆਪਣੇ
ਹੂੰ ਆਹ ਕਿਹੜੀ ਆ ਗਈ ਹੈਂ ਅੱਲਾ ਵੀ ਲੱਗ ਗਈਆਂ
ਹੋਰ ਕਰੇਲੇ ਵੀ ਲੱਗੇ ਵੇ ਆ
ਮਿਰਚਾਂ ਟਮਾਟੇ
ਮਿਰਚਾਂ ਵੀ ਲੱਗੇ ਮਿਰਚਾਂ ਵੀ ਲੱਗੇ ਫੁੱਲ ਲੱਗੇ ਵੇ ਮਿਰਚਾਂ ਨੂੰ ਵੀ ਬਹੁਤ ਹਾਂ ਨਹੀਂ ਦਾਲ ਮੱਚ ਗਈ ਸੀ ਹਾਂ ਲੈ ਆ ਦੇਖ ਲੈ ਤੂੰ ਦੇਖ ਤੇਰੇ ਟਮਾਟਰ
ਹੋਰ ਬਣੇ ਉਹ ਦਾਲ ਮੱਚ ਗਈ ਨਾਨੀ ਕਹਿੰਦੀ। ਆ ਨਾਨੀ ਇਹਨੂੰ ਤੂੰ ਕਹ ਨਾਨੀ ਕਤੂਰੇ ਕਿੱਥੇ ਆ?
ਡੋਗੀ ਦਾ ਖਾ ਦੇ ਖਾ ਦੇ ਤੂੰ ਓਏ
ਕੂਰੇ ਦਿਖਾ ਕਿੱਥੇ ਆ ਨੂਰੀ ਦੇ।
ਪੂਰਾ ਚੜ ਗਈਆਂ
ਪੰਜ ਦਿੱਤੇ ਆ ਪੰਜ ਬਾਬੂ।
ਤੂੰ ਕਹ ਨਾਨੀ।
ਆਹ ਕਰੇਲੇ ਤਾਰਾ ਦੁਬਾਰਾ ਬੁਲਾਉਂਦਾ ਵਾ ਹਾਂ
ਮੂੰਹ ਸਾਫ਼ ਕਰ। ਲੈ ਜਾ ਆ ਜਾ ਆ ਜਾ ਆ ਜਾ ਮੇਰੇ ਪੁੱਤ ਆ ਜਾ ਸੌਰੀ ਆ ਜਾ ਸੌਰੀ ਮੇਰੇ ਤੋਂ ਵੱਜਿਆ ਆ
ਓਏ। ਉਹ ਲੈ
ਆਏ ਤਾਰੇ ਨੂੰ ਇਦਾਂ ਇੰਨੀ ਤਾਰੇ ਨੂੰ ਬੁਲਾਈ।
ਤਾਰੇ ਯਾਰ ਇਹ ਦਰਾਰ ਆ ਗਿਆ ਓਏ।
ਆ ਦੇ ਮਾਸੀ ਸੱਬੋ ਸੱਬੋ ਮਾਸੀ ਕਹਿੰਦੀ ਦਦਾਰ ਦੇ ਨਾ
ਉਹ ਆਹੋ ਮੰਮੀ ਤੂੰ ਮੰਮੀ ਨੂੰ ਸਮਝਾ ਭੈਣੇ। ਫੋਨ।
ਆਏ ਕਰ ਜਿਹੜੀ ਤੇਰੀ ਫੋਟੋ ਕੈਮਰਾ ਨਾ ਉਹ ਤਾਂ ਅੱਜ ਦਾ ਫੋਟੋ ਤੇ ਆਏ ਹੱਥ ਮਾਰ ਉਂਗਲ ਮਾਰ। ਫਿਰ ਉਹ ਤੇਰੇ ਅਮ, ਉਹ ਫੋਟੋ ਤੇ ਨਾ ਰੈੱਡ ਲਾਲ ਬਟਨ ਆਊਗਾ ਫਿਰ ਉਹਨੂੰ ਦਬਾ ਦੀ ਫਿਰ ਬੰਦ ਹੋ ਜੂ।
ਮੰਮਾ
ਹਾਂ ਫਿਰ ਤੈਨੂੰ ਮੈਂ ਕੱਲੀ ਨੂੰ ਲਾਉਣਾ।
ਫਿਰ ਇਹਦੀ ਤੈਨੂੰ ਵੀਡੀਓ ਕਾਲ ਕਰੂਗਾ ਫਿਰ ਤੇਰੀ ਉਹ ਬਣਾਓ ਕੱਲੀ ਨੂੰ ਗੱਲ ਕਰੂਗਾ। ਫੋਟੋ ਤੇ ਆਏ ਉਂਗਲ ਕਰੋ ਫੋਟੋ ਹਾਂ ਹਾਂ
ਮੰਮੀ ਫੋਨ ਫੋਨ ਤੇ ਐ ਹੱਥ ਮਾਰ ਆਪਦੇ ਤੇ। ਜਦੋਂ ਜਦੋਂ ਫੋਨ ਤੇ ਹੱਥ ਮਾਰੇਗੀ ਲਾਲ ਬਟਨ ਆਊਗਾ।
ਆ ਗਿਆ
ਹਾਂ ਕਿਉਂ ਕੱਟਤਾ ਨਾ ਐ ਤਾਂ ਸਿੱਖਦੀ ਆ। ਸਿੱਖ ਤਾਂ ਸੀਤ ਗਈ ਜਾਂਦੀ ਆ। ਚੱਲ ਲਾਉਣਾ ਉਹਨੂੰ ਮੈਂ। ਹਾਂ ਹਾਂ।
ਉਹਨੇ ਸਮਝ ਗਈ
ਸਮਝਦੀ ਆਏ ਤਾਂ ਬੇਬੇ ਸਾਰਾ ਕੁਝ ਆ ਲਾ ਇੱਥੇ ਇੱਥੇ ਰੱਖ। ਆ ਪਿ-
ਨਹੀਂ ਹੁਣ ਦਿਖਾ ਮੰਮੀ।
ਆਹ ਤਾਂ ਵੇਲ ਆ ਤੇਰੀ।
ਹਾਂ ਉਹ ਇਹ ਤਾਂ ਬਾਵਾ ਵੱਡੀ ਹੋ ਗਈ ਓ ਯਾਰ ਇਹ ਸਾਰੇ ਵੇਲ। ਆਹ ਨੇ ਅੰਗੂਰਾਂ ਦੀ ਵੇਲ। ਆਪਣੇ ਹੁਣ ਅੰਗੂਰ ਲੱਗਣਗੇ। ਨਾਲੇ ਕਰੇਲੇ ਲੱਗਦੇ ਇਹਨੂੰ ਨੂੰ।
ਕਿੱਲਰ
ਕਰੇਲੇ।
ਤੂੰ ਖਾਂਦਾ ਹੁੰਦਾ ਤੂੰ ਖਾਂਦਾ
ਕਿੱਲਰ
ਕਰੇਲੇ।
ਹੁੰਦਾ।
ਨਹੀਂ ਮੈਂ ਨਹੀਂ ਖਾਂਦਾ ਹੁੰਦਾ।
ਤੂੰ ਕਾਹਤੋਂ ਨਹੀਂ ਖਾਂਦਾ
ਉਹ ਨਾਨੀ ਨੂੰ ਹੁਣ ਦੱਸ। ਤੂੰ ਕਹ ਨਾਨੀ ਤੇਰੇ ਜੀ ਲੱਗ ਗਿਆ। ਅਰੇ ਓਏ।
ਅੱਲਾ।
ਆਹ ਦੇ ਬੀ ਲੱਗੇ ਵੇ।
ਕਰੇਲੇ
ਵੀ ਇਹਨੂੰ ਮੈਂ ਖਾ ਲਵਾਂ ਹਾਂ।
ਕਰੇਲੇ ਹਾਂ। ਉਹ ਉਹਦੇ ਲੱਗੀ ਵੀ ਅੱਲ। ਉਹਦੇ ਲੱਗੀ ਵੀ ਅੱਲ ਕਿਉਂ ਆ ਦੇ ਉਹਦੇ ਲੱਗੀ ਨਿੱਕੀ ਜੀ।
ਮੈਂ ਇਹਨੂੰ ਖਾਣਾ। ਕਿੱਧਰ ਗਈ?
ਉਹਦੇ ਦੇਖ।
ਮੈਨੂੰ ਦਿਖੀ ਨਹੀਂ ਨਹੀਂ।
ਹੁਣ ਟਿਕੂੜਾ ਜਾਂਦੀ ਆ ਤੈਨੂੰ।
ਨੋਜੀ ਸਾਫ਼ ਕਰ ਪੁੱਤ ਨੋਜੀ
ਨਹੀਂ ਦਿਖੀ ਨਹੀਂ ਮੈਨੂੰ।
ਹੁਣ ਉਹ ਨਾਨੀ ਨੂੰ- ਆ ਨਾ ਆ ਨਾਨੀ ਨੂੰ ਪੁੱਛ ਦੂਗਾ ਨਾਨੀ ਨੂਰੀ ਦੇ ਕਤੂਰੇ ਕਿੱਥੇ ਆ?
ਮੰਮਾ ਮੈਨੂੰ ਚਾਕੂ ਦੇ ਦੋ ਨੂਰੀ ਤੇ ਤੋਰੇ ਕਿੱਥੇ ਆ ਨਾਨੀ?
ਮੈਂ ਦਿਖਾਣਾ?
ਹਾਂ।
ਖੜ ਜਾ ਖੜ ਜਾ ਦਿਖਾਉਣੀ ਆ ਮੈਂ ਬਾਹਰ ਆਇਆ ਮੈਂ ਉਧਰ ਲਾ ਠਹਿਰ ਜਾ ਤੈਨੂੰ ਤੇ ਉਧਰ ਲਾ ਮੈਂ ਡਰ ਦਿਖਾਉਣੀ
ਡਾਇਆ ਡਾਇਆ ਵਾਰ ਲਾਇਆ ਆ ਹੋਰ ਨਾ ਕੋਈ ਲੈ ਹੀ ਜਾਵੇ ਇਧਰੋਂ ਕੁਛ ਚੱਕ ਕੇ।
ਹੋਰ ਨਾ ਕੋਈ ਚੱਕ ਕੇ ਲੈ ਜੇ।
ਹਾਂ ਲੈ।
ਹਾਂ ਬਾਹਰ ਆ ਕੇ ਬਾਹਰ ਦਾ
ਝੋਲਡਾਂ 'ਚ ਚੋਰ ਵਾਲੇ ਆਉਣ ਲੱਗ ਗਏ।
ਸਹੀ ਗੱਲ ਆ।
ਦੁਬਾਰ ਖੋਲ ਕੇ ਦਿਖਾਉਣੀ
ਤੂੰ ਨੂਰੀ ਦੇ ਨਾ ਛੇ ਕਤੂਰੇ ਦਿੱਤੇ ਆ।
ਬੇਬੀ ਐਡੇ ਇੱਕ।
ਆਹ ਤੇ ਸੋਹਣੇ ਆ ਕੂੜੇ।
ਆ ਲੈ।
ਬਾਲੇ ਸੋਹਣੇ ਆ ਕੂੜੇ ਬਹੁਤ ਸੋਹਣੇ ਆ
ਆ ਲੈ। ਵਾਲੇ ਚੋੜੇ ਕੂਰੇ ਆ ਦਾਦੀ ਕਹਿੰਦੀ। ਨਾਨੀ ਕਹਿੰਦੀ ਬੋਲੇ ਸੋਹਣੇ ਕੂਰੇ ਆ।
ਹੂੰ।
ਉਹ ਕਿੱਥੇ ਗਏ?
ਓਏ ਉਹ ਤੇ ਜਾਂਦੀ ਆ ਖਾਣ ਖਾਣ ਚੱਲੀ ਆ ਹੁਣ ਉਹ। ਜਦੋਂ ਦੇਖੀ ਖਾਊਗੀ। ਹੁਣ ਉਹ ਬਾਹਰ ਜਾ ਵੜੇ ਭੱਠੀ ਦੇ ਉੱਤੇ ਬੈਠੇ ਆ ਉਹ। ਤੈਨੂੰ ਪਤਾ?
ਹਾਂ।
ਦੇਖੀ ਉਹ ਦੇ ਚੱਲੀ ਦਿਖਾਉਣ ਨਾਨੀ।
ਨਹੀਂ।
ਕਿ ਕਿਹੜੇ ਰੰਗ ਦਾ ਤੂੰ ਲਾਈਕ ਕਰੇਂਗਾ?
ਹਾਂ?
ਕਿੰਨੇ ਕਿੰਨੇ ਪੱਪੀ ਲੈਣੇ ਆ?
ਕਾਲੇ ਹੀ ਆ ਸਾਰੇ
ਕਿੰਨੇ ਕੂਰੇ ਆ?
ਕਾਲੇ ਹੀ ਆ ਕਾਲੇ ਹੀ ਆ ਸਾਰੇ ਕਾਲੇ ਹੀ ਆ।
ਹੈ ਸਾਰੇ ਕਾਲੇ ਕਤੂਰੇ ਆ?
ਕਾਲੇ ਹੀ ਆ ਸਾਰੇ।
ਦੇਖੀ ਜਾਈਂ ਤੂੰ।
ਚਿੱਟੇ ਪੈਰ ਆ ਕਾਲੇ ਆ।
ਕਿਉਂ ਦੇਖਿਆ? ਨਾਨੀ ਨੂੰ ਉਹ ਵੀ ਦੇਖ ਲੈਣਾ ਸੀ ਵੀਸਾ ਦਾ ਨਹੀਂ ਕੋਈ। ਵੀਸਾ ਕੁੱਤਾ ਵੀਸਾ ਵੀਹ ਨੌਵਾਂ ਵਾਲਾ।
ਹੈਂ ਤੁਹਾਨੂੰ ਦਾ ਦੇਖਣ ਨੂਰੀ
ਕੁੱਤਾ ਕਿੱਥੇ
ਉਹ ਦੇ ਆ ਗਈ ਹੁਣ ਦਿਖਾਊ।
ਆ ਲੈ ਆ ਦੇਖ ਲੈ।
ਉਹ ਦੇ ਉਹ ਦੇ ਕੂਰੇ।
ਦੋ ਕੋੜੇ
ਉਹ ਸਾਰੇ ਕਾਲੇ ਕੂਰੇ ਆ ਉਹਦੇ।
ਇਹ ਛੋਟੇ ਕਿਉਂ ਆ ਗਏ ਆ?
ਇਹ ਉਹ ਨਿੱਕੇ ਬੇਬੀ ਆ ਉਹਦੇ।
ਛੋਟੇ ਕਿਉਂ ਆ ਗਏ ਆ ਨਿੱਕੀ ਬੇਬੀ?
ਹਾਂ।
ਕਿੱਥੇ ਗਏ ਉਹਦੇ ਨਿੱਕੇ ਬੇਬੀ?
ਉਹਦੇ।
ਉਹ ਫਿਰ
ਦੇਖਿਆ ਉਹਦੇ ਚੁੱਕ ਲਿਆ ਨਾਨੀ ਨੇ। ਹਲਾ
ਮੈਂ ਕਿਤੇ ਲੈ ਕੇ ਜਾਨੀ ਆ ਆ ਦੇਖ ਇਹ ਵੀ ਦੇਖਦੀ ਹੈ ਲੈ ਦੇਖਦੀ ਆ ਇਹ ਵੀ।
ਹਲਾ ਹਾਂ ਚੱਲ ਦੰਦੀ ਦੁੰਦੀ ਨਾ ਵੱਢੇ ਤੇਰੇ ਇਹ।
ਕੀ
ਨਹੀਂ ਨਹੀਂ ਦੰਦੀ ਨਹੀਂ ਵੱਢਦੀ ਜਮਾਂ ਵੀ ਇਹ।
ਹਾਂ।
ਭਲੇ ਹੋ ਜਾ ਮਾਰੂ ਮੈਂ ਲੱਫੜ।
ਇਹ ਬਾਹਰ ਨਾ ਗੱਲ ਮੰਮਾ ਇਹ ਕੀ ਹੈਗੇ ਆ
ਨਾਨੀ ਕਦੀ ਦਾਦੀ ਦਾਦੀ ਕਦੀ ਪਰੇ ਹੋ ਜਾ ਮੈਂ ਲੱਫੜ ਮਾਰਨਾ ਤੇਰੇ। ਅਰੇ ਨਿੱਕੇ ਨਿੱਕੇ ਬੇਬੀ ਕੂਰੇ ਆ ਦੇ ਨਿੱਕੇ ਨਿੱਕੇ ਬੇਬੀ ਕੂਰੇ।
ਇਹ ਉੱਠੇ ਗਏ ਹੁਣ?
ਹਾਂ ਇਹ ਹੁਣ ਉੱਠ ਗਏ। ਹੁਣ ਨਾਨੀ ਨੇ ਠਾ ਤੇ ਆ ਕੇ ਸੁੱਤੇ ਪਏ ਸੀ।
ਛੇ ਆ ਛੇ ਆ ਛੇ।
ਦੇਖ ਕਿਉਂ? ਦੇਖ ਹੈਂ?
ਇਹ ਕੀ ਕਰਦੇ ਨੇ ਇਹਦੇ ਨਾਲ? ਇਹ ਕੀ ਕਰਦੇ ਨੇ ਆ?
ਖੇਡਦੇ ਆ।
ਕਿਹੜੇ ਦੇ ਨੇ?
ਨਹੀਂ ਪੰਜ ਆ ਨਹੀਂ ਪੰਜ ਆ।
ਹਾਂ। ਚੱਲ ਕੋਈ ਨਾ ਆ ਜਾ ਹੁਣ ਬਸ।
ਪੰਜ ਹੀ ਹੈਗੇ
ਮੈਂ ਦੇਖ ਰਹੀ ਆ।
ਤੇ ਮੰਮਾ ਆ ਬੈਠੀ ਹੈ ਲੈ। ਆ ਦੇ ਬੈਠੀ ਤੇ ਮੰਮਾ
ਚੱਲ ਬਸ ਕਰ ਆਹ ਦੇ ਆਹ ਦੇ ਨੂਰੀ ਇਹਦੇ ਕਤੂਰੇ ਆ ਇਹ। ਇਹਦੇ ਬੇਬੀ ਆ। ਹਾਂ।
ਹੁਣ ਮੇਰੇ ਨਾਲ ਹੀ ਆਊ ਦੇਖੀ ਹੁਣ
ਇਹ ਨਾਨੀ ਦਾ ਘਰ ਕਿੱਥੇ ਗਿਆ?
ਨਾਨੀ ਦਾ ਘਰ ਉਧਰ ਆ ਆਹ ਲੈ ਨਾਲ ਹੀ ਆ ਗਈ ਕਹਿੰਦੀ ਹੁਣ ਮੈਨੂੰ ਭੁੱਖ ਲੱਗੀ ਆ।
ਨਾ ਆ ਤੇ ਆਉਂਦੀ ਨਾਲ ਹੀ। ਆਹ ਦੇ ਨਾਲ ਹੀ ਆਊ ਮੇਰੇ ਹੁਣ
ਹੁਣ ਇਹਨੂੰ ਭੁੱਖ ਲੱਗੀ ਆ ਉਹਦੇ ਉਹਦੇ ਉਹਦੇ।
ਨਾਲ ਹੀ ਆਊ ਹੁਣ ਮੇਰੇ ਹੁਣ ਉਧਰ ਦੀ ਆਈ ਉਧਰ ਦੀ।
ਉਹਦੇ।
ਉਧਰ ਦੀ ਆਈ ਉੱਪਰ ਦੀ ਆਈ। ਉਧਰ ਦੀ ਆਈ ਉੱਪਰ ਦੀ ਉਧਰ ਦੀ ਆ ਜਾ।
ਨੂੜੀ ਹੋ ਨਹੀਂ ਆਂਦੀ
ਹੂੰ।
ਮਾਤਾ ਨੇ ਉਧਰ ਦੀ ਆ ਜਾ। ਪਾਗਲ ਮਗਰੇ ਤੁਰੀ ਆਊ ਹੁਣ।
ਹੋਰ ਮੰਮੀ?
ਹਾਂ।
ਹੋਰ
ਹੋਰ ਬਸ ਠੀਕ ਹਾਂ।
ਡੈਡੀ
ਡੈਡੀ ਉੱਥੇ ਪੁਲੀ ਤੇ ਗਿਆ ਹੋਊਗਾ।
ਅੱਛਾ।
ਉਹਨੇ ਚ ਬਾਂਦਰ ਤੇ ਦੇਖਦੇ ਆ।
ਉੱਥੇ ਗਿਆ ਕਚਹਿਰੀ
ਬਾਂਦਰ ਨਹੀਂ ਹੈਗੇ ਆਪਣੇ ਆਪਣੇ ਬਾਂਦਰ ਕਦੋਂ ਆ? ਉਹ
ਹੈਂ
ਮੈਨੂੰ
ਆਏ। ਹੋਰ?
ਹਾਂ।
ਹੋਰ ਜੀ ਜੂ ਲੱਗਿਆ?
ਹੈਂ ਮੇਰਾ ਨੀ ਜੀ
ਹੂੰ। ਹੂੰ।
ਮੈਂ ਤਾਂ ਐਵੇਂ ਡਾਮਾ ਡੋਲ ਜੀ ਹੋਈ ਫਿਰਦੀ ਹਾਂ।
ਹੂੰ।
ਆ ਚੂਚੇ ਦੇਖ ਲੈ ਅਨਕਾ ਲੈ ਚੂਚੇ ਕਿੱਡੇ ਕਿੱਡੇ ਹੋ ਗਏ ਆਪਣੇ।
ਚੂਚੇ ਦਿੱਤੇ ਨਹੀਂ ਨਾਲ ਜਸਨਾ ਕਹਿੰਦਾ ਸੀ ਮੈਂ ਲੈ ਕੇ ਜਾਊਂ।
ਹਾਂ ਦੇ
ਆਹੋ ਚੂਚੇ ਦਾ ਵਾਹਵਾ ਹੋ ਗਏ।
ਇਹ ਤਾਂ ਕਿੱਡੇ ਕਿੱਡੇ ਹੋ ਗਏ।
ਵੇ ਫਿਰ ਦਿੱਤੇ ਹੀ ਨਹੀਂ ਗੇ। ਉਹ ਕਹਿੰਦਾ ਸਾਡੇ ਮਾਰ ਦੇਣਗੇ ਦੂਜਿਆਂ ਨੂੰ।
ਅੱਛਾ।
ਹਾਂ।
ਹੋਰ ਠੀਕ ਠਾਕ ਆ?
ਹਾਂ ਲਾਂਬਾ ਦੇਖਦਾ ਦੇਖ ਲੈ ਆ ਗਈ ਕਿ ਨਾ ਇੱਧਰ ਆ ਗਈ ਲੈ।
ਉਹ ਤਾਂ ਮੂਹਰੇ ਆਈ ਖੜੀ ਆ। ਲੈ।
ਆ ਪਾਉਣੀ ਆ, ਰੋਟੀ ਪਾਉਣੀ ਤੈਨੂੰ ਠਹਿਰ ਜਾ।
ਇਹਦਾ ਇਹਦਾ ਮੂਹਰੇ ਆਈ ਖੜੀ ਆ ਤੇਥੋਂ।
ਦੇਖ ਲੈ ਮੂਹਰੇ ਆ ਗਈ ਇਹ ਪਤਾ ਲੱਗ ਗਿਆ ਵੀ ਉੱਧਰ ਦੀ।
ਹੂੰ। ਹੁਣ ਖੇਡਦੇ ਹੁੰਦੇ ਆ ਇੱਥੇ?
ਹੈਂ ਨਾ।
ਖੇਡਦੇ ਨਹੀਂ
ਹੁਣ ਇੱਥੇ ਪਾਥੀਆਂ ਪੱਥਣ ਲੱਗ ਗਏ।
ਫਿਰ ਬੀਹੀ ਚ ਖੇਡਦੇ ਹੋਣਗੇ।
ਨਾ ਕਿਤੇ ਉਹ ਉੱਧਰ ਜਾਂਦੇ ਬਾਣਾ ਚ।
ਅੱਛਾ ਹਜੇ ਤਾਂ ਹਾਂ ਭਾਈ ਬਾਣਾ ਚ ਜਾਂਦੇ ਹੋਣਗੇ। ਹੋਰ ਸਿਹਤ ਕਾਇਮ ਆ?
ਮੈਂ ਕਾਇਮ ਆ ਫਿਰ ਤਾਂ ਦਵਾਈ ਖਾ ਲੈਣੀ ਆ।
ਹੂੰ।
ਕਾਇਮ ਆ।
ਹੂੰ। ਚੱਲ ਚੰਗਾ ਮੰਮੀ ਫਿਰ। ਅਸੀਂ ਚੱਲੇ ਆ ਹੁਣ ਫਿਰ ਫੇਰ ਕਰਾਂਗੇ।
ਚੰਗਾ ਚੰਗਾ ਪੁੱਤ ਚੰਗਾ। ਠੀਕ ਆ।
ਚੱਲ ਚੰਗਾ ਓਕੇ ਮੰਮੀ ਸਤਿ ਸ੍ਰੀ ਅਕਾਲ।
ਓਕੇ।
ਓਕੇ।